ਅਠਾਸੀ ਵਾਲਾ ਪਾਣੀ ਜਦੋਂ ਆਇਆ, ਇੱਥੋਂ ਬੰਨ੍ਹ ਟੁੱਟਿਆ, ਇਹ ਫ਼ਿਰੋਜ਼ਪੁਰ ਤੱਕ ਬੰਨ੍ਹ ਦੀ ਮਾਰ ਪਈ। ਇਹ ਬੰਨ੍ਹ ਇੱਥੋਂ ਪਾੜ ਜਿਹੜਾ ਪੰਜ ਛੇ ਕਿੱਲੇ ਪਾੜ ਪੈ ਗਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਜਿਹੜੀਆਂ ਤੁਸੀਂ ਦੱਸਣ ਲੱਗੇ ਜੇ ਮਾਰਾਂ, ਉਸ ਤੋਂ ਬਾਅਦ ਚੁਰਾਨਵੇਂ ਚ ਪਾਣੀ ਆਇਆ, ਉਦੋਂ ਬੜੀ ਵੱਡੀ ਮਾਰ ਪਈ ਇਸ ਇਲਾਕੇ ਦੇ ਵਿੱਚ। ਬੰਨ੍ਹ ਬੜੇ ਮੁਸ਼ਕਲ ਨਾਲ ਅਸੀਂ ਬਚਾਇਆ, ਬੜੀਆ ਤਗੜੇ ਯੁੱਧ ਕੀਤਾ ਸਾਰੇ ਇਲਾਕੇ ਨੇ। ਤੋੜ ਫ਼ਿਰੋਜ਼ਪੁਰ ਤੱਕ, ਕਾਂਬਲ ਤੱਕ, ਕਾਂਬਲ ਤੱਕ ਲੋਕ ਇੱਥੇ ਆਉਂਦੇ ਰਹੇ, ਆਵਾਜ਼ਾਂ ਦਿੰਦੇ ਰਹੇ।
ਆਵਾਜ਼ ਆਵਾਜ਼ਾਂ ਦਿੰਦੇ ਰਹੇ, ਸਾਰਾ ਕੁਝ ਬੜੇ ਗੱਟੇ ਲੈ ਕੇ
ਚੁਰਾਨਵੇਂ ਵਿੱਚ ਵੀ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਸ਼ੁਰੂ ਹੋਏ, ਚੁਰਾਨਵੇਂ ਵਿੱਚ ਬੜੇ ਤਗੜਿਆਂ ਹੋ ਕੇ ਬੰਨ੍ਹ ਬਚਾਇਆ।
ਠੀਕ ਹੈ।
ਉਸ ਤੋਂ ਬਾਅਦ ਫਿਰ ਪਾਣੀ ਇੱਥੇ ਦੋ ਹਜ਼ਾਰ ਚੌਦਾਂ ਚ ਆਇਆ, ਦੋ ਹਜ਼ਾਰ ਅੱਠ ਚ ਪਾਣੀ ਦੁਬਾਰਾ ਆਇਆ, ਫਿਰ ਦੋ ਹਜ਼ਾਰ ਅੱਠ ਚ ਆਇਆ, ਮੈਂ ਭੁੱਲ ਗਿਆ, ਦੋ ਹਜ਼ਾਰ ਅੱਠ ਚ ਪਾਣੀ ਆਇਆ। ਦੋ ਹਜ਼ਾਰ ਅੱਠ ਚ ਵੀ ਇਲਾਕੇ ਨੇ ਬੜੇ ਤਗੜਿਆਂ ਹੋ ਗਏ ਇਹ ਬੰਨ੍ਹ ਨੂੰ ਬਚਾਇਆ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਪਾਣੀ ਆਇਆ, ਦੋ ਹਜ਼ਾਰ ਚੌਦਾਂ ਚ ਵੀ ਇਹ ਇਲਾਕਾ ਉੱਤੇ ਖਲੋਂਦਾ ਹੈ। ਸਰਕਾਰ ਨੇ ਨਾ ਚੌਦਾਂ ਤੋਂ ਲੈ ਕੇ ਕੋਈ ਸਾਡੀ ਬਾਂਹ ਨਹੀਂ ਫੜੀ। ਆਹ ਨੋਚਾਂ ਉਦਾਂ ਹੀ ਮਾੜੀਆਂ ਮੋੜੀਆਂ ਬਣਾਈਆਂ ਉਦੋਂ ਸਰਕਾਰ ਨੇ, ਇੰਨੀਆਂ ਕੁ ਕੱਟ ਕੱਟ ਕੇ। ਉਸ ਤੋਂ ਬਾਅਦ ਅਠਾਰਾਂ ਦੇ ਵਿੱਚ ਪਾਣੀ ਫੇਰ ਆਇਆ, ਅਠਾਰਾਂ 'ਚ ਵੀ ਬੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਹੁਣ ਤੁਹਾਡੇ ਸਾਹਮਣੇ ਦੋ ਹਜ਼ਾਰ ਤੇਈ 'ਚ ਪਾਣੀ ਆਇਆ, ਤੇਈ ਦੇ ਵਿੱਚ ਸਾਰਾ ਹੀ ਬੰਨ੍ਹ ਹਰੀਕੇ ਹੈਡ ਤੋਂ ਲੈ ਕੇ ਸਾਰਾ ਬੰਨ੍ਹ ਸਿੰਮਿਆ। ਮਾਲਕੀ ਅਠਾਸੀ ਤੋਂ ਲੈ ਕੇ ਲੋਕ ਇਹ ਮਾਲਕੀ ਜ਼ਮੀਨ ਆ, ਇੱਕ ਰੁਪਈਏ ਦੀ ਕਿਸੇ ਨੂੰ ਆਮਦਨ ਨਹੀਂ ਇਹਦੇ ਚੋਂ, ਨਾ ਇਹਨਾਂ ਖਰਾਬਾ ਮਿਲਦਾ, ਦਰਿਆ ਬੁਰਦਾ ਲਿਖੀ ਵੀ ਆ। ਇਹ ਲੋਕ ਜਿਹੜੇ ਆਪਦਾ ਗੁਜ਼ਾਰਾ ਪਤਾ ਨਹੀਂ ਕਿਵੇਂ ਕਰਦੇ ਆ।
ਉਹ ਜਿਹੜਾ ਸਾਡਾ ਸੇਮ ਨਾਲਾ, ਉਹਦੇ ਗੇਟ ਆ ਜੀ, ਅੱਠ ਸਾਲ ਹੋ ਗਏ ਆ ਗੇਟ ਜਿਹੜੇ ਉਹ ਲੱਥੇ ਪਏ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਜੇ ਤੱਕ। ਅਸੀਂ ਦਰਖਾਸਤਾਂ ਦੇ ਦਿੱਤੀਆਂ, ਕਿਸੇ ਮਹਿਕਮੇ ਨੇ ਨਹੀਂ ਸਾਡੀ ਸੁਣਵਾਈ ਕੀਤੀ। ਐਸਡੀਓ ਸਾਹਿਬ ਦੇ ਕੋਲ ਗਏ ਆ, ਐਸਡੀਓ ਸਾਹਿਬ ਕਹਿੰਦਾ ਸਾਡੇ ਕੋਲ ਖਰਚਾ ਹੈ ਨਹੀਂ, ਤੁਸੀਂ ਆਪਣੇ ਖਰਚੇ ਤੇ ਗੇਟ ਆ ਜਿਹੜੇ ਉਹ ਤਿਆਰ ਕਰਵਾ ਲਓ। ਇੱਥੋਂ ਤੱਕ ਸਰਕਾਰ ਦੀ ਇਹ ਹਾਲਤ ਹੋਈ ਪਈ ਆ। ਬਹਾਨੇ ਨਾਲ ਜਿਹੜੇ ਅਫਸਰਸ਼ਾਹੀ ਆ, ਉਹ ਲੁੱਟ-ਲੁੱਟ ਆਪਦੇ ਘਰ ਭਰਦੀ ਆ, ਤੇ ਇੱਥੇ ਜਿਹੜਾ ਗਰੀਬ ਜਨਤਾ ਉਹ ਜਿਹੜੀ ਮਜ਼ਦੂਰੀ ਮਿਹਨਤ ਕਰਕੇ ਹਿੱਸੇ ਪਾ ਕੇ, ਬਾਬਾ ਜੀ ਸੇਵਾ ਕਰਾ ਕੇ, ਬਾਬਾ ਛਿੰਦਰ ਸਿੰਘ ਜੀ, ਸਾਰਾ ਇਲਾਕਾ ਸਹਿਯੋਗ ਦੇ ਕੇ ਫੇਰ ਇੱਥੇ ਮਿੱਟੀ ਪਾਉਂਦੇ।
ਖਾ ਜਾਂਦੇ ਸਰ। ਬਿਲਕੁਲ ਜੀ।
ਉਹ ਕਹਿੰਦੇ ਸਾਡੇ ਕੋਲ ਤੇ ਤੋੜਿਆਂ ਜੋਗੇ ਵੀ ਪੈਸੇ ਹੈਗੇ।
ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੱਟੇ ਬਾਦਸ਼ਾਹ ਦੀ ਅਸੀਂ ਹੱਦ ਤੇ ਖੜੇ ਆ, ਮੌਜੂਦ ਆ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਜੀਰਾ, ਤਹਿਸੀਲ ਜੀਰੇ ਦੇ ਅਸੀਂ ਖੜੇ ਆ।
ਜੀਰਾ।
ਦਰਅਸਲ ਸਾਡਾ ਵੀਡੀਓ ਕਰਨ ਦਾ ਮਕਸਦ ਇੱਥੇ ਦੋ ਮਕਸਦ ਹੈਗੇ ਆ। ਇੱਕ ਤਾਂ ਜੋ ਉੱਨੀ ਸੌ ਅਠਾਸੀ ਦੇ ਵੇਲੇ ਜੋ ਹਾਲਾਤ ਬਣੇ ਇੱਥੇ, ਉਹ ਬੰਨ੍ਹ ਟੁੱਟਾ ਇਸ ਜਗ੍ਹਾ ਤੋਂ, ਸਤਲੁਜ ਦਰਿਆ ਦੇ ਕੰਢੇ ਤੋਂ। ਇੱਥੋਂ ਹਰੀਕੇ ਹੈਡ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਕਰੀਬ ਇੱਥੋਂ ਢਾਈ ਤਿੰਨ ਕਿਲੋਮੀਟਰ ਜਿਹੜਾ ਹਰੀਕੇ ਹੈਡਵਰਕਸ ਹੈਗਾ, ਜਿਹੜਾ ਕਿਸੇ ਸਮੇਂ ਰਾਜਸਥਾਨ ਨੂੰ ਨਹਿਰਾਂ ਨਹਿਰਾਂ ਦੇ ਰਾਹੀਂ ਪਾਣੀ ਦੇਣ ਵਾਸਤੇ ਹਰੀਕੇ ਹੈਡਵਰਕਸ ਬਣਾਇਆ ਗਿਆ ਸੀ। ਸੋ ਗੱਟੇ ਬਾਦਸ਼ਾਹ ਦੇ ਹੱਥ ਤੇ ਖੜੇ ਆ, ਬੰਨ੍ਹ ਦੇ ਉੱਤੇ ਖੜੇ ਆ। ਇੱਥੋਂ ਅਠਾਸੀ ਵੇਲੇ ਜਿਹੜਾ ਬੰਨ੍ਹ ਟੁੱਟਾ ਸੀ ਤੇ ਜਿਹੜਾ ਸਾਰੇ ਫ਼ਿਰੋਜ਼ਪੁਰ ਦੇ ਵਿੱਚ ਹਾਹਾਕਾਰ ਮਚ ਗਈ ਸੀ। ਸੋ ਉਸ ਦੇ ਸਬੰਧ ਦੇ ਵਿੱਚ ਜੋ ਉੱਨੀ ਸੌ ਅਠਾਸੀ ਦੇ ਹਾਲਾਤ ਬਣੇ ਜਾਂ ਉਸ ਤੋਂ ਬਾਅਦ ਜਿਹੜਾ ਲਗਾਤਾਰ ਪਾਣੀ ਆਏ, ਤਿੰਨ ਚਾਰ ਵਾਰੀ ਪਾਣੀ ਆਏ, ਦੋ ਹਜ਼ਾਰ ਤੇਈ ਦੇ ਪਿਛਲੇ ਸੰਨ ਦੇ ਵਿੱਚ ਪਾਣੀ ਆਇਆ ਕਰੀਬ ਦੋ ਕੁ ਸਾਲ ਪਹਿਲਾਂ, ਉਹ ਜੋ ਵੀ ਹਾਲਾਤ ਬਣੇ ਉਹਦੇ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਸੁਖਵਿੰਦਰ ਸਿੰਘ ਜੀ ਸਾਬਕਾ ਸਰਪੰਚ ਹੈਗੇ ਆ, ਲਖਵੀਰ ਸਿੰਘ ਜੀ ਹੈਗੇ ਆ, ਸਾਰੀ ਗੱਲਬਾਤ ਕਰਾਂਗੇ। ਚੇਅਰਮੈਨ ਸਾਹਿਬ, ਹੋਰ ਵੀ ਵੀਰ ਸਤਿਕਾਰਯੋਗ ਸਾਡੇ ਹੈਗੇ, ਗੱਲਬਾਤ ਆਪਾਂ ਕਰ ਲੈਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ
ਭਾਈ ਸਾਹਿਬ ਜੀ, ਜੋ ਉੱਨੀ ਸੌ ਅਠਾਸੀ ਦੇ ਵਿੱਚ ਸੁਣਿਆ ਕਿ ਇੱਥੇ ਹਾਲਾਤ ਬਣੇ ਆ, ਅਚਨਚੇਤ ਬੰਨ ਟੁੱਟਦਾ ਹੈਗਾ ਜਾਂ ਜੋ ਹਰੀਕੇ ਹੈਡਵਰਕਸ ਨੂੰ ਖਤਰਾ ਬਣਦਾ ਹੈਗਾ, ਉਹ ਤੁਸੀਂ ਅੱਖੀ ਡਿੱਠੇ ਹੋਣਗੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਨੇੜੇ ਕਰ ਲਓ।
ਵੀਰ ਜੀ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਜੰਮੇ ਹੀ ਦਰਿਆ ਵਿੱਚ ਆ।
ਠੀਕ ਹੈ।
ਸਾਡਾ ਜਿਉਂ ਦਰਿਆ ਏ, ਅਸੀਂ ਇੱਥੇ ਆਏ ਆ। ਅਸੀਂ ਸਾਰੇ ਲਗਭਗ ਲਾਹੌਰੀਏ ਆ।
ਠੀਕ ਹੈ।
ਪਾਕਿਸਤਾਨ ਤੋਂ ਉੱਜੜ ਕੇ ਸਾਡੇ ਬਜ਼ੁਰਗ ਇੱਥੇ ਬੈਠੇ, ਗੱਟਾ ਬਾਦਸ਼ਾਹ, ਦੀਨੇ ਕੇ ਤੇ ਨਿਜ਼ਾਮਦੀਨ ਵਾਲਾ, ਜਿੰਨੇ ਪਿੰਡ ਵੀ ਨੇ। ਵੀਰ ਜੀ, ਸਾਡੇ ਬਜ਼ੁਰਗਾਂ ਨੇ ਝੱਲ ਆਬਾਦ ਕੀਤੇ, ਜ਼ਮੀਨਾਂ ਆਬਾਦ ਕੀਤੀਆਂ। ਇਹ ਦਰਿਆ ਜਦੋਂ ਮੇਰੀ ਮੈਂ ਦੀ ਸੰਭਾਲ ਦੇ ਵਿੱਚ ਦਰਿਆ ਇੱਥੋਂ ਲਗਭਗ ਚਾਰ ਕਿਲੋਮੀਟਰ ਸੀ, ਚਾਰ ਕਿਲੋਮੀਟਰ ਦੂਰ ਸੀ ਇਹ ਦਰਿਆ।
ਠੀਕ ਹੈ ਜੀ। ਪਰਲੀ ਸਾਈਡ, ਹਾਂ, ਪਿਛਲੀ ਸਾਈਡ।
ਪਰ ਇਹ ਬਿਲਕੁਲ ਦਰਿਆ ਜਿਹੜਾ ਇਹ ਹਰੀਕੇ ਹੈਡ ਦੇ ਥੱਲੇ ਵਗਦਾ ਸੀ, ਉਹ ਬਿਲਕੁਲ ਬੂਹ ਦੇ ਥੱਲੇ।
ਠੀਕ ਹੈ। ਠੀਕ।
ਉਸ ਤੋਂ ਬਾਅਦ ਹੌਲੀ ਹੌਲੀ ਇੱਧਰ ਨੂੰ ਆਉਣਾ ਸ਼ੁਰੂ ਹੋਇਆ, ਹੌਲੀ ਹੌਲੀ ਇੱਧਰ ਨੂੰ ਆਇਆ। ਅਠਾਸੀ ਵਾਲੇ ਪਾਣੀ ਦੇ ਵਿੱਚ ਇਹ ਦਰਿਆ ਬਹੁਤਾ ਇੱਧਰ ਨੂੰ ਆ ਗਿਆ ਜੀ।
ਹਾਂਜੀ।
ਅਠਾਸੀ ਵਾਲਾ ਪਾਣੀ ਜਦੋਂ ਆਇਆ, ਇੱਥੋਂ ਬੰਨ ਟੁੱਟਿਆ, ਇਹ ਫ਼ਿਰੋਜ਼ਪੁਰ ਤੱਕ ਬੰਨ ਦੀ ਮਾਰ ਪਈ। ਇਹ ਬੰਨ ਇੱਥੋਂ ਪਾੜ ਜਿਹੜਾ ਪੰਜ ਛੇ ਕਿੱਲੇ ਪਾੜ ਪੈ ਗਿਆ ਜੀ।
ਠੀਕ ਹੈ।
ਉਸ ਤੋਂ ਬਾਅਦ ਜਿਹੜੀਆਂ ਤੁਸੀਂ ਦੱਸਣ ਲੱਗੇ ਜੇ ਮਾਰਾਂ, ਉਸ ਤੋਂ ਬਾਅਦ ਚੁਰਾਨਵੇਂ ਚ ਪਾਣੀ ਆਇਆ, ਉਦੋਂ ਬੜੀ ਵੱਡੀ ਮਾਰ ਪਈ ਇਸ ਇਲਾਕੇ ਦੇ ਵਿੱਚ।
ਹੂੰ। ਠੀਕ।
ਬੰਨ ਬੜੇ ਮੁਸ਼ਕਲ ਨਾਲ ਅਸੀਂ ਬਚਾਇਆ, ਬੜੀਆ ਤਗੜੇ ਯੁੱਧ ਕੀਤਾ ਸਾਰੇ ਇਲਾਕੇ ਨੇ। ਤੋੜ ਫ਼ਿਰੋਜ਼ਪੁਰ ਤੱਕ, ਕਾਂਬਲ ਤੱਕ, ਕਾਂਬਲ ਤੱਕ ਲੋਕ ਇੱਥੇ ਆਉਂਦੇ ਰਹੇ, ਆਵਾਜ਼ਾਂ ਦਿੰਦੇ ਰਹੇ।
ਆਵਾਜ਼ ਆਵਾਜ਼ਾਂ ਦਿੰਦੇ ਰਹੇ, ਸਾਰਾ ਕੁਝ, ਬੜੇ ਗੱਟੇ ਲੈ ਕੇ ਆਏ।
ਚੁਰਾਨਵੇਂ ਵਿੱਚ ਵੀ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਸ਼ੁਰੂ ਹੋਏ, ਚੁਰਾਨਵੇਂ ਵਿੱਚ ਬੜੇ ਤਗੜਿਆਂ ਹੋ ਗਏ, ਬੰਨ ਬਚਾਇਆ।
ਹੂੰ। ਠੀਕ ਹੈ।
ਉਸ ਤੋਂ ਬਾਅਦ ਫਿਰ ਪਾਣੀ ਇੱਥੇ ਦੋ ਹਜ਼ਾਰ ਚੌਦਾਂ ਚ ਆਇਆ, ਦੋ ਹਜ਼ਾਰ ਅੱਠ ਚ ਪਾਣੀ ਦੁਬਾਰਾ ਆਇਆ, ਫਿਰ ਦੋ ਹਜ਼ਾਰ ਅੱਠ ਚ ਆਇਆ, ਮੈਂ ਭੁੱਲ ਗਿਆ, ਦੋ ਹਜ਼ਾਰ ਅੱਠ ਚ ਪਾਣੀ ਆਇਆ।
ਹੂੰ।
ਦੋ ਹਜ਼ਾਰ ਅੱਠ ਚ ਵੀ ਇਲਾਕੇ ਨੇ ਬੜੇ ਤਗੜਿਆਂ ਹੋ ਗਏ, ਇਹ ਬੰਨ ਨੂੰ ਬਚਾਇਆ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਪਾਣੀ ਆਇਆ, ਦੋ ਹਜ਼ਾਰ ਚੌਦਾਂ ਚ ਵੀ ਇਹ ਇਲਾਕਾ ਉੱਤੇ ਖਲੋਂਦਾ ਹੈ। ਸਰਕਾਰ ਨੇ ਨਾ ਚੌਦਾਂ ਤੋਂ ਲੈ ਕੇ ਕੋਈ ਸਾਡੀ ਬਾਂਹ ਨਹੀਂ ਫੜੀ। ਆਹ ਨੋਚਾਂ ਉਦਾਂ ਹੀ ਮਾੜੀਆਂ ਮੋੜੀਆਂ ਬਣਾਈਆਂ ਉਦੋਂ ਸਰਕਾਰ ਨੇ, ਇੰਨੀਆਂ ਕਿ ਕੱਟ ਕੱਟ ਕੇ।
ਹੂੰ।
ਉਸ ਤੋਂ ਬਾਅਦ ਅਠਾਰਾਂ ਦੇ ਵਿੱਚ ਪਾਣੀ ਫੇਰ ਆਇਆ, ਅਠਾਰਾਂ 'ਚ ਵੀ ਬੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ।
ਠੀਕ ਹੈ।
ਹੁਣ ਤੁਹਾਡੇ ਸਾਹਮਣੇ ਦੋ ਹਜ਼ਾਰ ਤੇਈ 'ਚ ਪਾਣੀ ਆਇਆ, ਤੇਈ ਦੇ ਵਿੱਚ ਸਾਰਾ ਹੀ ਬੰਨ ਹਰੀਕੇ ਹੈਡ ਤੋਂ ਲੈ ਕੇ ਸਾਰਾ ਬੰਨ ਸਿੰਮਿਆ।
ਹੂੰ।
ਸਾਰੇ ਕਦੀ ਸਭਰਾਵੀਂ ਚ ਹੋਇਆ, ਸਭਰਾਵਾਂ ਵਾਲਿਆ ਸਾਰਿਆਂ ਨੇ ਮਿੱਟੀ ਪਾ ਕੇ ਪਤਾ ਨੀ ਟੋਏ ਮੰਡੀਆਂ ਦੇ ਪੁੱਟੇ, ਕਿੱਥੋਂ ਮਿੱਟੀ ਪੈਦਾ ਕਰਕੇ ਬੰਨ ਨੂੰ ਬਚਾਇਆ। ਆਹ ਦੀਨੇ ਕਿਹਾ ਤੋਂ ਅਸੀਂ ਤੋੜੇ ਲਾ ਲਾ ਕੇ ਬੰਨ ਨੂੰ ਬਚਾਇਆ।
ਹੂੰ।
ਸਰਕਾਰ ਨੇ ਵਾਅਦਾ ਕੀਤਾ ਵੀ ਅਸੀਂ ਇਹਦੇ ਨਾਲ ਤੋੜ ਕੰਧ ਕਰ ਦਿਆਂਗੇ ਜੀ।
ਹੂੰ।
ਕੰਧ ਤਾਂ ਕਿਸੇ ਨੇ ਕਰਨੀ ਕੀ, ਨਾ ਕਿਸੇ ਨੇ ਕੰਧ ਕੀਤੀ, ਨਾ ਕਿਸੇ ਨੇ ਇੱਟ ਲਾਈ, ਨਾ ਕਿਸੇ ਨੇ ਕੁਛ ਕੀਤਾ। ਉਹ ਸਾਡੀ ਨੋਜ ਹੀ ਇੱਕ ਬੰਨ ਗਿਆ ਬਿਲਕੁਲ ਹੀ, ਜਿਹੜੀ ਨਾਲ ਹੀ ਆ ਬੰਨ ਵੀ ਨਹੀਂ ਆ, ਬੰਨ ਵੀ ਨਹੀਂ ਪਾਰ ਕੀਤਾ।
ਹੂੰ। ਠੀਕ ਹੈ ਜੀ।
ਉਹ ਨੋਚ ਦਾ ਇੱਕ ਪੈਸੇ ਦਾ ਵੀ ਫਾਇਦਾ ਨਹੀਂ ਹੈਗਾ ਜੀ। ਇਸ ਕਰਕੇ ਪਰਲੇ ਪਾਸੇ ਇੱਕ ਨੋਚ ਵੱਜ ਗਈ ਹੈ ਬੜੀ ਵੱਡੀ, ਉਹਦਾ ਪਾਣੀ ਦੀ ਮਾਰ, ਜੇ ਪਾਣੀ ਜ਼ਿਆਦਾ ਆ ਗਿਆ ਤੇ ਸਾਨੂੰ ਹੁਣ ਵੀ ਨੁਕਸਾਨ ਆ।
ਹੂੰ।
ਇਸ ਕਰਕੇ ਵੱਡੇ ਪੱਧਰ ਤੇ ਇਹ ਦਰਿਆ ਦਾ ਸਾਨੂੰ ਨੁਕਸਾਨ ਹੋ ਰਿਹਾ। ਇਸ ਬੰਨ ਦਾ ਕੋਈ ਪੱਕਾ ਇਲਾਜ ਪਹਿਲੀ ਗੱਲ ਆ ਵੀ ਸਰਦਾਰ ਮਨਮੋਹਨ ਸਿੰਘ ਵੇਲੇ ਸੁਣਿਆ ਸੀ ਵੀ ਦਰਿਆ ਦਾ ਨਹਿਰੀਕਰਨ ਹੋਣਾ।
ਆਜੋ ਨਾਲ।
ਅਸੀਂ ਇਲਾਕੇ 'ਚ ਇਹ ਚਾਹੁੰਦੇ ਆ ਵੀ ਦਰਿਆ ਦਾ ਨਹਿਰੀਕਰਨ ਹੋਵੇ।
ਠੀਕ ਹੈ।
ਸਾਰੇ ਇਲਾਕਾ ਹੀ ਚਾਹੁੰਦਾ ਵੀ ਦਰਿਆ ਦਾ, ਕਿਉਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੇਰੀ ਇੱਥੇ ਜ਼ਮੀਨ ਪੰਦਰਾਂ ਕਿੱਲੇ ਆ।
ਠੀਕ ਹੈ।
ਆਹ ਸਾਰੀ ਜ਼ਮੀਨ ਮਾਲਕੀ ਆ, ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ।
ਹਰੀਕੇ ਹੈਡਵਰਕਸ ਤੋਂ ਲੈ ਕੇ ਫਿਰੋਜ਼ਪੁਰ ਸਾਰਾ।
ਹੈ ਤੋੜ ਮਾਲਕੀ ਆ।
ਠੀਕ ਹੈ।
ਮਾਲਕੀ ਅਠਾਸੀ ਤੋਂ ਲੈ ਕੇ ਲੋਕ ਇਹ ਮਾਲਕੀ ਜ਼ਮੀਨ ਆ, ਇੱਕ ਰੁਪਈਏ ਦੀ ਕਿਸੇ ਨੂੰ ਆਮਦਨ ਨਹੀਂ ਇਹਦੇ ਚੋਂ, ਨਾ ਇਹਨਾਂ ਖਰਾਬਾ ਮਿਲਦਾ, ਦਰਿਆ ਬੁਰਦਾ ਲਿਖੀ ਵੀ ਆ।
ਠੀਕ
ਇਹ ਲੋਕ ਜਿਹੜੇ ਆਪਦਾ ਗੁਜ਼ਾਰਾ ਪਤਾ ਨਹੀਂ ਕਿਵੇਂ ਕਰਦੇ ਆ। ਇਸ ਕਰਕੇ ਹੁਣ ਦੀਨੇ ਕੀ ਦੀ ਜ਼ਮੀਨ ਸਾਰੀ ਦਰਿਆ 'ਚ ਹੀ ਆ, ਮਾਲਕੀ ਜ਼ਮੀਨ ਬਾਹਰ ਹੈ ਹੀ ਨਹੀਂ।
ਠੀਕ ਹੈ। ਬਿਲਕੁਲ।
ਇਸ ਕਰਕੇ ਲੋਕ ਪਤਾ ਨਹੀਂ ਕਿਵੇਂ ਡੰਗਰਾਂ ਦਾ ਵਿੱਚੋਂ ਮੱਝਾਂ ਤੋਂ ਗੁਜ਼ਾਰਾ ਕਰਕੇ ਆਪਦੀ ਰੋਟੀ ਖਾਂਦੇ ਆ। ਇਹ ਇਲਾਕੇ ਨੂੰ ਬੜੀ ਵੱਡੀ ਮਾਰ ਆ ਦਰਿਆ ਦੀ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਵੀ ਸਾਡੇ ਲਈ ਮਾੜਾ ਜਿਹਾ ਵੇਖ ਲਓ ਇਹ ਇਲਾਕੇ ਪਿੰਡਾਂ ਦੇ, ਕਿਉਂ ਸਰਕਾਰ ਵੋਟਾਂ ਲੈਂਦੀ ਆ ਤੇ ਫਰਾਰ ਹੋ ਜਾਂਦੀ ਆ। ਉਹ ਕੋਈ ਸਰਕਾਰ ਵੀ, ਮੈਂ ਕਹਿੰਦਾ ਸਰਕਾਰਾਂ ਸਾਰੀਆਂ ਇੱਕੋ ਜਿਹੀਆਂ ਹੀ ਆ, ਪਰ ਕਿਸੇ ਸਰਕਾਰ ਨੇ ਇੱਧਰ ਇੱਟ ਨਹੀਂ ਲਾਉਣ ਦੀ ਕੋਸ਼ਿਸ਼ ਕੀਤੀ। ਪਹਿਲੋਂ ਮਾੜਾ ਮੋਟਾ ਇਹਨਾਂ ਨੂੰ ਬੰਨਾਂ ਨੂੰ ਵੇਹਦੇ ਹੁੰਦੇ ਸੀ, ਹੁਣ ਤਾਂ ਬੰਨ ਤੇ ਕੋਈ ਆਉਂਦਾ ਹੀ ਨਹੀਂ, ਨਾ ਕੋਈ ਬੰਨ ਨੂੰ ਵੇਹਦਾ ਵੀ ਇੱਥੇ ਲੋੜ ਕੀ ਆ, ਨਾ ਕਿਸੇ ਦੀ ਆਣ ਕੇ ਲੋੜ ਕੋਈ ਪੁੱਛਦਾ।
ਠੀਕ ਹੈ ਜੀ।
ਮੈਂ ਇੰਨਾ ਕੁਝ ਕਹਿੰਦਾ ਖੇਵਾਂ ਦਾ ਜਾਚਕਾਂ ਵੀ ਇਹ ਤਗੜੇ ਹੋ ਕੇ ਕੋਈ ਨਾ ਕੋਈ ਸਰਕਾਰ ਸਾਡੀ ਆਣ ਕੇ ਬਾਂਹ ਫੜੇ। ਕਹਿ ਜਾਂਦੇ ਆ ਵੀ ਪੱਥਰ ਲਾ ਦਾਂਗੇ ਤੋੜ ਆ, ਇੰਨਾ ਕੁ ਪੱਥਰ ਲਾ, ਅਗਲੇ ਪਾਸੇ ਨਾ ਪੱਥਰ ਲਾਇਆ ਨਾ ਇੱਧਰ ਲਾਇਆ, ਸਾਰੀ ਉਦਾਂ ਦੀ ਉਦਾਂ ਬੰਨ।
ਠੀਕ।
ਮੇਰੀ ਖਾਲਸਾ ਜੀ ਫਤਿਹ।
ਵਾਹਿਗੁਰੂ ਖਾਲਸਾ। ਅ, ਬਾਈ ਜੀ, ਕੀ ਨਾਂ ਜੀ ਆਪਣਾ?
ਰਿਸ਼ਪਾਲ ਸਿੰਘ ਚੇਅਰਮੈਨ।
ਰਿਸ਼ਪਾਲ ਸਿੰਘ ਚੇਅਰਮੈਨ ਗੱਟਾ ਬਾਦਸ਼ਾਹ ਜੀ।
ਦੀਨੇ ਕੇ ਜੀ।
ਦੀਨੇ ਕੇ, ਦੀਨੇ ਕੇ। ਅ, ਸੋ ਆਪਾਂ ਇੱਥੇ ਗੱਲਬਾਤ ਜਿਹੜੀ ਕਰ ਰਹੇ ਸੀ, ਆਪਣਾ ਮੋਟਿਵ ਇਹ ਸੀਗਾ ਵੀ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਹਾਲਾਤ ਬਣੇ ਆ ਜਾਂ ਜਿਹੜੇ ਮੌਜੂਦਾ ਹਾਲਾਤ ਹੈਗੇ ਆ, ਜੇਕਰ ਹੁਣ ਭਾਖੜਾ ਡੈਮ ਦੀ ਗੱਲ ਕਰਦੇ ਆ, ਅੱਜ ਸੋਲਾਂ ਸੌ ਤਿੰਨ ਫੁੱਟ ਤੇ ਵਗ ਰਿਹਾ ਹੈਗਾ, ਸੋਲਾਂ ਸੌ ਚੁਰਾਸੀ ਜਿਹੜਾ ਪੱਧਰ ਹੈਗਾ ਪਾਣੀ ਦਾ। ਸੋ ਅ, ਖਤਰੇ ਲਗਾਤਾਰ ਵੱਧ ਰਹੇ ਹੈਗੇ ਆ। ਮੇਰੇ ਖਿਆਲ 'ਚ ਸਰਕਾਰ ਹਾਲੇ ਤੱਕ ਵੀ ਨਹੀਂ ਬੋਲ ਰਹੀ ਹੈਗੀ ਜਿਹੜੇ ਪੱਕੇ ਇੰਤਜ਼ਾਮ ਕਰ ਰਹੇ ਵੀ ਪਿਛਲੇ ਸਮੇਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਇਹਨਾਂ ਇਲਾਕਿਆਂ ਦਾ, ਕਿਉਂਕਿ ਸਾਰੀ ਜਿਹੜੀ ਅ, ਜ਼ਮੀਨ ਹੈਗੀ ਹੈ, ਅ, ਮਾਲਕੀ ਜ਼ਮੀਨ ਸਾਰੀ ਦਰਿਆਵਾਂ ਦੇ ਵਿੱਚ। ਕੀ ਕਹਿਣਾ ਚਾਹੁੰਦੇ?
ਪਹਿਲੋਂ ਤੇ Sadi Dharti Sade Lok ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੀ ਸਾਰ ਲਈ।
ਧੰਨਵਾਦ।
ਕਹਿਣਾ ਇਹ ਚਾਹੁੰਦੇ ਵੀ ਉੱਨੀ ਸੌ ਅਠਾਸੀ ਤੋਂ ਲੈ ਕੇ ਜੋ ਉਜੜਨ ਲੱਗੇ ਅਜੇ ਤੱਕ ਉਜੜਦੇ ਹੀ ਆਉਂਦੇ ਆ। ਹਰ ਸਾਲ ਹੀ ਇਹ ਦਰਿਆ ਜਿਹੜਾ ਸਾਡਾ ਨੁਕਸਾਨ ਕਰਦਾ, ਪੱਠਾ ਡੱਕਾ ਸਾਰਾ ਫਸਲਬਾੜੀ ਜਿੰਨੀ ਆ ਹੁਣ ਪਲ ਕੇ ਤਿਆਰ ਹੋ ਗਈ ਤੇ ਆਉਣ ਨੂੰ ਫੇਰ ਤਿਆਰ ਹੋ ਗਿਆ।
ਬਿਲਕੁਲ ਜੀ।
ਤੇ ਜਿਹੜੀ ਸਰਕਾਰ ਉਹ ਕੋਈ ਸਾਡੀ ਸਾਰ ਨਹੀਂ ਲੈਂਦੀ।
ਹਾਂਜੀ।
ਇਹ ਜਿਹੜੀਆਂ ਨੋਚਾਂ ਨਾ ਦੀਨੇ ਕੇ ਤੋਂ ਲੈ ਕੇ ਪਹਿਲੋਂ ਅੱਠ ਕਿੱਲੇ ਲੰਮੀ ਨੋਚ ਹੁੰਦੀ ਸੀ, ਹੁਣ ਸਾਰੀ ਰਹਿ ਗਈ ਡੇਢ ਕਿੱਲਾ।
ਹਾਂਜੀ।
ਹਰ ਸਾਲ ਸਰਕਾਰ ਛੋਟੀ ਕਰਦੀ ਕਰਦੀ ਆ ਬੰਨ ਦੇ ਨਾਲ ਗੱਟੇ ਬਾਦਸ਼ਾਹ ਦਾ ਰਕਬਾ ਇੱਥੇ ਬੰਨ ਦੇ ਨਾਲ ਆ ਗਿਆ।
ਹਾਂਜੀ। ਹੂੰ।
ਪਿਛਲੇ ਸਾਲ ਪਾਣੀ ਆਇਆ ਉਦੋਂ ਤੇ ਸਾਰਾ ਬੰਨ ਜਿਹੜਾ ਇਹ ਸਭਰਾਵਾਂ ਤੱਕ ਸਾਰਾ ਸਿੰਮਣ ਲੱਗ ਪਿਆ। ਸੰਗਤ ਦੇ ਸਹਿਯੋਗ ਨਾਲ ਸਾਰਾ ਬੰਨ
ਮੇਰੇ ਖਿਆਲ 'ਚ ਜੇ ਉਧਰ ਬੰਨ ਨਾ ਟੁੱਟਦਾ ਤਾਂ ਪਿਛਲੇ ਵਾਰ ਇੱਧਰ ਟੁੱਟ ਜਾਣਾ।
ਫੇਰ ਇੱਧਰ ਬੰਨ ਟੁੱਟ ਕੇ ਸਾਰਾ ਇੱਧਰ ਫ਼ਿਰੋਜ਼ਪੁਰ ਤੱਕ ਨੁਕਸਾਨ ਹੋਊਗਾ।
ਹੂੰ।
ਸਰਕਾਰ ਜਦੋਂ ਫਲੱਡ ਸੀਜ਼ਨ ਸ਼ੁਰੂ ਹੁੰਦਾ ਉਦੋਂ ਇੱਥੇ ਕੋਈ ਅਧਿਕਾਰੀ ਇੱਕ ਦੋ ਚੱਕਰ ਮਾਰਦੇ ਆ। ਉਹ ਜਿਹੜਾ ਸਾਡਾ ਸੇਮ ਨਾਲਾ ਉਹਦੇ ਗੇਟ ਆ ਜੀ, ਅੱਠ ਸਾਲ ਹੋ ਗਏ ਆ ਗੇਟ ਜਿਹੜੇ ਉਹ ਲੱਥੇ ਪਏ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਜੇ ਤੱਕ ਅਸੀਂ ਦਰਖਾਸ਼ਾਂ ਦੇ ਦਿੱਤੀਆਂ, ਕਿਸੇ ਮਹਿਕਮੇ ਨੇ ਨਹੀਂ ਸਾਡੀ ਸੁਣਵਾਈ ਕੀਤੀ।
ਹੂੰ।
ਐਡੀਓ ਸਾਹਿਬ ਦੇ ਕੋਲ ਗਏ ਆ, ਐਸਡੀਓ ਸਾਹਿਬ ਕਹਿੰਦਾ ਸਾਡੇ ਕੋਲ ਖਰਚਾ ਹੈ ਨਹੀਂ, ਤੁਸੀਂ ਆਪਣੇ ਖਰਚੇ ਤੇ ਗੇਟ ਆ ਜਿਹੜੇ ਉਹ ਤਿਆਰ ਕਰਵਾ ਲਓ।
ਇੱਥੋਂ ਤੱਕ ਸਰਕਾਰ ਦੀ ਇਹ ਹਾਲਤ ਹੋਈ ਪਈ ਆ। ਸ- ਕੋਈ ਇੱਥੇ ਪੱਥਰ ਨਹੀਂ ਲੱਗਾ ਆ, ਥੋੜੇ ਥੋੜੇ ਪੱਥਰ ਲਾ ਕੇ ਇੱਕ ਇੱਕ ਦੋ ਦੋ ਟਰਾਲੀਆਂ ਤੇ ਕਰੋੜਾਂ ਰੁਪਈਆ ਸਰਕਾਰ ਜਿਹੜੀ ਉਹ ਖਾ ਜਾਂਦੀ ਮਨਜ਼ੂਰ ਕਰਾ ਕੇ।
ਹੂੰ ਹੂੰ
ਇਹਦੀ ਵੀ ਜਾਂਚ ਹੋਣੀ ਚਾਹੀਦੀ ਆ ਤੇ ਇਹ ਜਿਹੜਾ ਬੰਨ੍ਹ ਆ, ਇਹ ਸਾਰਾ ਮਜ਼ਬੂਤ ਕਰਾਉਣਾ ਚਾਹੀਦਾ।
ਹੂੰ ਵੀ ਜਿਹੜੇ ਕੇਂਦਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਜਿਹੜੇ ਫੰਡ ਰਿਲੀਜ਼ ਹੁੰਦੇ ਆ, ਉਹ ਇਸ ਤਰ੍ਹਾਂ ਬਹਾਨੇ ਦੇ ਬਹਾਨੇ ਦੇ ਨਾਲ ਲਾ- ਖਾ ਖਾ ਜਾਂਦੇ ਸਰ।
ਉਹ ਲੱਗਦੇ ਨਹੀਂ, ਬਹਾ- ਬਹਾਨੇ ਨਾਲ ਜਿਹੜੇ ਅਫਸਰਸ਼ਾਹੀ ਆ, ਉਹ ਲੁੱਟ ਲੁੱਟ ਆਪਦੇ ਘਰ ਭਰਦੀ ਆ ਤੇ ਇੱਥੇ ਜਿਹੜਾ ਗਰੀਬ ਜਨਤਾ ਉਹ ਜਿਹੜੀ ਮਜ਼ਦੂਰੀ ਮਿਹਨਤ ਕਰਕੇ ਹਿੱਸੇ ਪਾ ਕੇ, ਬਾਬਾ ਜੀ ਸੇਵਾ ਕਰਾ ਕੇ, ਬਾਬਾ ਛਿੰਦਰ ਸਿੰਘ ਜੀ, ਸਾਰਾ ਇਲਾਕਾ ਸਹਿਯੋਗ ਦੇ ਕੇ ਫੇਰ ਇੱਥੇ ਮਿੱਟੀ ਪਾਉਂਦੇ।
ਬਿਲਕੁਲ। ਹੂੰ ਬਿਲਕੁਲ ਜੀ। ਹੂੰ
ਉਹ ਕਹਿੰਦੇ ਸਾਡੇ ਕੋਲ ਤੇ ਤੋੜਿਆਂ ਜੋਗੇ ਵੀ ਪੈਸੇ ਹੈਗੇ।
ਹੂੰ
ਹੁਣ ਫਲੱਡ ਜਿਹੜਾ ਸੀਜ਼ਨ ਸ਼ੁਰੂ ਹੋਣ ਵਾਲਾ, ਕਿਸੇ ਅਫਸਰ ਦਾ ਇੱਧਰ ਧਿਆਨ ਨਹੀਂਗਾ। ਮੈਂ ਸਰਪੰਚ ਸਾਹਿਬ ਅਸੀਂ ਦਸ ਬਾਰਾਂ ਜਾਣੇ ਜਾ ਕੇ ਐਡੀਓ ਸਾਹਿਬ ਨੂੰ ਬੇਨਤੀ ਕੀਤੀ ਵੀ ਜਿਹੜਾ ਦਰਿਆ ਦਾ ਪਾਣੀ ਆ, ਇਹ ਵਾਪਸ ਉਧਰ ਵਾਪਸ ਜਾ ਕੇ ਤੇ ਸਾਰਾ ਇਲਾਕਾ ਜਿਹੜਾ ਸਾਡਾ ਤਬਾਹ ਹੁੰਦਾ।
ਹੂੰ ਹੂੰ
ਉਹਨਾਂ ਅੱਗੋਂ ਕਿਹਾ ਵੀ ਸਾਡੇ ਕੋਲੇ ਪੈਸੇ ਹੀ ਨਹੀਂ ਹੈਗੇ, ਤੁਸੀਂ ਆਪਦੇ ਤੌਰ ਤੇ ਪੈਸੇ ਇਕੱਠੇ ਕਰਕੇ ਗੇਟ ਤਿਆਰ ਕਰਾ ਲਓ ਮਿਸਤਰੀ ਸੱਦ ਕੇ, ਪ੍ਰਸ਼ਾਸਨ ਦੀ ਕੋਈ ਵਾਹ ਨਹੀਂ।
ਹੂੰ ਹੂੰ ਹੂੰ
ਇਹ ਤੇ ਹਾਲਤ ਸਰਕਾਰ ਦੀ ਬਣੀ ਪਈ ਆ ਜੀ।
ਹੂੰ ਵੀ ਮੇਰੇ ਖਿਆਲ 'ਚ ਉਹ ਪਿਛਲੇ ਵੇਲੇ ਜਾਂ ਉਹਨੂੰ ਸਮੇਂ ਪਿਛਲੇ ਵੇਲੇ 'ਚ ਪਿੰਡਾਂ 'ਚ ਗੱਟੇ ਵੀ ਇਕੱਠੇ ਕੀਤੇ ਗਏ, ਸਰਕਾਰ ਦੇ ਇਹ ਹਾਲਾਤ ਬਣੇ ਖੜੇ।
ਹਰ ਸਾਲ ਹੀ ਇਹੋ ਹਾਲ ਹੁੰਦਾ ਜੀ।
ਹਾਂ ਬਿਲਕੁਲ
ਜਦੋਂ ਵੀ ਫਲੱਡ ਸੀਜ਼ਨ ਸ਼ੁਰੂ ਹੁੰਦਾ, ਉਦੋਂ ਪਿੰਡਾਂ 'ਚੋਂ ਉਗਰਾਹੀਆਂ ਕਰਕੇ ਤੇ ਲੋਕ ਸਹਿਯੋਗ ਦਿੰਦੇ ਆ ਤੇ ਫੇਰ ਇਹ ਕੰਮ ਚੱਲਦਾ।
ਬਿਲਕੁਲ ਜੀ। ਹੂੰ
ਜਿਹੜੀ ਸਰਕਾਰ ਉਹ ਨਾ ਮਾਤਰ ਐਵੇਂ ਨਾ ਮਾਤਰ ਥੋੜੇ ਜਿਹੇ ਤੋੜੇ ਲਿਆ ਕੇ ਸੁੱਟ ਦਿੰਦੇ ਆ, ਬਾਕੀ ਲੋਕ ਆਪੇ ਸੇਵਾ ਦੇ ਤੌਰ ਤੇ ਨਰੇਗਾ ਵਾਲੇ ਲੱਗ ਕੇ ਤੇ ਫੇਰ ਇਹ ਕੰਮ ਜਿਹੜਾ ਉਹ ਸਿਰੇ ਚੜ੍ਹਦਾ।
ਨ- ਨੇੜਲੇ ਜਿਹੜੇ ਪ- ਪਿੰਡਾਂ ਦੇ ਹੂੰ ਕੋਈ ਨਰੇਗਾ ਵਗੈਰਾ ਦੇ ਦੋ ਦੋ ਚਾਰ ਥੋੜੇ ਬਹੁਤ। ਹੂੰ ਠੀਕ ਹੈ ਬਾਈ, ਧੰਨਵਾਦ ਜੀ। ਹਾਂਜੀ ਅਹ ਸਰਦਾਰ ਸਾਹਿਬ
ਬੇਨਤੀ ਹੈ ਜੀ, ਪਿਛਲੀ ਵਾਰ ਵੀ ਜਦੋਂ ਦੋ ਹਜ਼ਾਰ ਸਤਾਰਾਂ ਚ ਜੇ ਪਾਣੀ ਆਇਆ, ਅਠਾਰਾਂ ਚ ਆਇਆ ਜਿਹੜਾ ਪਾਣੀ, ਉਦੋਂ ਵੀ ਅਸੀਂ ਸਰਪੰਚਾਂ ਨੇ ਮਿੱਟੀ ਦਿੱਤੀ ਆ, ਸਰਪੰਚਾਂ ਨੇ ਪੈਸੇ ਦਿੱਤੇ ਇਕੱਠੇ ਕਰਕੇ।
ਆ ਜਾਓ, ਨੇੜੇ ਆ ਜਾਓ। ਹੂੰ ਹੂੰ
ਮਿੱਟੀ ਵੀ ਇਹਨਾਂ ਸਰਕਾਰ ਨੇ ਸਾਨੂੰ ਨਹੀਂ ਦਿੱਤੀ, ਜਿਹੜੀ ਮਿੱਟੀ ਤੋੜੇ ਲਾਏ ਆ ਜਾਂ ਨੋਚਾਂ ਬਚਾਇਆ ਜਾਂ ਦਰਿਆ ਨੂੰ ਬਚਾਇਆ। ਸਵਰਾਜ ਸਰਪੰਚ ਗੁਰਸੇਵਕ ਸਿੰਘ ਜਾਂ ਮੈਂ, ਜੇ ਅਸੀਂ ਆਪਦੀ ਪੈਲੀ ਚੋਂ ਮਿੱਟੀ ਪਟਾਈ, ਉਹਨਾਂ ਨੂੰ ਪੈਸੇ ਵੀ ਜੇ ਸਾਡੇ ਕੋਲ ਜਿੰਨੇ ਕੁ ਸਾਰੇ ਪੁੱਜੇ, ਜਿੰਨੇ ਕੁ ਸਾਰੇ ਅਸੀਂ ਦੇ ਸਕਦੇ ਓਨੇ ਪੈਸੇ ਅਸੀਂ ਦਿੱਤੇ ਸਰਪੰਚ।
ਹੂੰ
ਇੱਕ ਰੁਪਈਆ ਸਰਕਾਰ ਨੇ ਮਿੱਟੀ ਦਾ ਨਹੀਂ ਦਿੱਤਾ, ਨਾ ਕੋਈ ਤੋੜਿਆਂ ਦੇ ਪੈਸੇ ਦਿੱਤੇ।
ਹੂੰ ਅਨ-
ਸਰਕਾਰ ਦੇ ਮਤਲਬ ਜਿਵੇਂ ਪੱਲੇ ਹੀ ਕੱਖ ਨਹੀਂ ਹੁੰਦਾ, ਕੋਈ ਗੱਲ ਕੀਤੀ ਨਹੀਂ ਇਹਨਾਂ ਨੇ ਕੋਈ ਪੈਸੇ ਦੇਣ ਵਾਲੀ, ਨਾ ਇਹਨਾਂ ਨੇ ਕੋਈ ਮਿੱਟੀ ਦਿੱਤੀ ਸਰਕਾਰ।
ਨੇੜਲੇ ਮਹਾਂਪੁਰਖਾਂ ਨੇ ਜਿਹੜਾ ਉਹਨਾਂ ਨੇ ਯੋਗਦਾਨ ਦਿੱਤਾ ਥੋੜਾ ਬੜਾ।
ਅੱਛਾ, ਦੂਜੀ ਗੱਲ ਬੇਨਤੀ ਇਹ ਆ, ਸਾਨੂੰ ਇੱਥੇ ਮਾਰ ਤਾਂ ਜਿਵੇਂ ਸਤ ਬਿਆਸ ਇਧਰੋਂ ਆ ਗਿਆ, ਇਧਰੋਂ ਜਦੋਂ ਦੋਵੇਂ ਦਰਿਆ ਇਕੱਠੇ, ਸਰਕਾਰਾਂ ਨੂੰ ਵੇਖੋ ਜੇ ਤਰੀਕੇ ਨਾਲ। ਮੈਂ ਹੁਣ ਅਸੀਂ ਇਕੱਠੇ ਗਏ, ਇੱਕ ਦਿਨ ਗਏ, ਮੈਂ ਐਸਡੀਓ ਨੂੰ ਕਿਹਾ, ਮੈਂ ਜਨਾਬ ਜੇ ਪਾਣੀ ਥੋੜਾ ਥੋੜਾ ਕਰਕੇ ਹੁਣ ਛੱਡੀ ਜਾਓ, ਕਦੀ ਬਿਆਸ ਛੱਡ ਦੇਵੇ, ਉਧਰ ਸਤਲੁਜ ਛੱਡ ਦੇਵੇ, ਕਦੀ ਬਿਆਸ ਛੱਡ ਦੇਵੇ, ਹੁਣ ਪਾਣੀ ਦਰਿਆ ਚੋਂ ਕੱਢ ਦੋ ਤੁਸੀਂ ਇਕੱਠਾ ਕਰਕੇ ਦੋਵੇਂ ਸਾਨੂੰ ਮਾਰਦੇ।
ਹੂੰ ਬਿਲਕੁਲ। ਹੂੰ
ਉਧਰੋਂ ਡੈਮ ਪੌਂਗ ਡੈਮ ਛੱਡ ਦਿੰਦਾ, ਉਧਰੋਂ ਭਾਖੜਾ ਡੈਮ ਛੱਡ ਦਿੰਦਾ, ਦੋਵੇਂ ਇਕੱਠੇ ਕਰਕੇ ਸਾਨੂੰ ਸਤਲੁਜ ਜਿਹੜੇ ਦੋਵੇਂ ਇਕੱਠੇ ਹੁੰਦੇ ਆ, ਉਦੋਂ ਸਾਡੀ ਮੌਤ ਆ ਸਿੱਧੀ।
ਹੂੰ
ਅਗਲੇ ਹੁਣ ਦੋਨੇ ਡੈਮ ਬਰਾਬਰ ਚੱਲ ਰਹੇ ਆ, ਮਾਲਰ ਜਾ ਜਿੱਦਣ ਦੇ ਚੱਲ ਪਏ ਫੁੱਲ, ਇਹਨਾਂ ਇਕੱਠਾ ਦਰ ਚੁੱਕੇ, ਸਾਡੀ ਮੌਤ ਆ ਇੱਥੇ ਅੱਗੇ।
ਹੁਣ ਫੇਰ ਦੋ- ਦੋਨੋਂ ਜਿਹੜੇ ਡੈਮ ਹੈਗੇ ਆ, ਬ- ਬ- ਬਰਾਬਰ ਚੱਲਦੇ ਪਏ, ਤਿੰਨ ਤਿੰਨੇ ਚੱਲਦੇ ਪਏ, ਇਕੱਠੇ ਚੱਲਣੇ। ਹੂੰ ਹੂੰ
ਇਸ ਕਰਕੇ ਮੈਂ ਹੁਣ ਅਸੀਂ ਇਕੱਠੇ ਐਸਡੀਓ, ਅਸੀਂ ਸਾਰੇ ਇਕੱਠੇ ਹੀ, ਮੈਂ ਐਸਡੀਓ ਬੇਨਤੀ ਕੀਤੀ ਜਿੱਥੇ ਸਾਨੂੰ ਕਹਿੰਦੇ ਅਸੀਂ ਡੈਮ ਤੇ ਫੋਨ ਕਰ ਲੈਂਦੇ ਆ ਵੀ ਤੁਸੀਂ ਇਹਨਾਂ ਨੂੰ ਛੱਡਣਾ ਥੋੜ੍ਹਾ ਥੋੜ੍ਹਾ ਪੰਜਾਹ ਪੰਜਾਹ ਹਜ਼ਾਰ ਕਰਕੇ ਹੁਣ ਕੱਢ ਲਓ।
ਬਿਲਕੁਲ ਜੀ।
ਇੱਕ ਡੈਮ ਇੱਕ ਦਿਨ ਦਸ ਦਿਨ ਛੱਡ ਲਓ, ਇੱਕ ਡੈਮ ਇੱਕ ਦਿਨ ਦਸ, ਉਦੋਂ ਚਾਰ ਤੁਹਾਡੇ ਕੋਲ ਹੀ ਲੱਗ ਇਹਨਾਂ ਇਕੱਠਾ ਹੀ ਉਹ ਛੱਡਿਆ, ਉਧਰ ਉਹ ਛੱਡਿਆ, ਦੋ ਜਦੋਂ ਇੱਥੇ ਇਕੱਠੇ ਹੋਏ ਸਾਡਾ ਸਾਡਾ ਸਾਰਾ ਇਲਾਕੇ ਦਾ ਨੁਕਸਾਨ, ਸਾਡੇ ਝੋਨਿਆਂ ਦੇ ਤੁਹਾਨੂੰ ਪਤਾ ਕਿਵੇਂ ਬੇੜਾ ਗਰਕ।
ਹੂੰ
ਤੇਈ ਚ ਹੋਇਆ ਸਾਡੇ, ਕੀ ਹੋਇਆ ਸਾਡਾ ਨੁਕਸਾਨ?
ਹਾਂ, ਚੱਲੇ ਚੱਲੇ।
ਪੈਲੀਆਂ ਸਾਡੀਆਂ ਬਣੀਆਂ ਨਹੀਂ, ਅੱਜ ਤੱਕ ਨਹੀਂ ਲੋਕਾਂ ਗਰੀਬਾਂ ਨੂੰ ਪੈਸੇ ਕਿਰਾਏ ਵੱਜੀ।
ਹੂੰ
ਇਸ ਕਰਕੇ ਬੇਨਤੀ ਕਰਦੇ ਸਰਕਾਰਾਂ ਨੂੰ, ਬੇਨਤੀ ਆ ਵੀ ਡੈਮ ਚੋਂ ਥੋੜਾ ਥੋੜਾ ਪਾਣੀ ਪਹਿਲਾਂ ਹੀ ਕੱਢਣਾ ਸ਼ੁਰੂ ਕਰ ਦੇਣ।
ਹੂੰ
ਹੁਣ ਅੱਜ ਜੇ ਛੇ ਹੋਇਆ, ਉਹ ਤੀਹ ਹੋ ਗਿਆ, ਇੱਕ ਇਕੱਤੀ ਹੋ ਗਿਆ।
ਹੂੰ
ਮੈਂ ਹੁਣੇ ਫੋਨ ਤਾਰ ਕਰ ਤੋਂ ਪੁੱਛਿਆ ਤੁਹਾਡੇ ਆਉਣ ਤੋਂ ਪਹਿਲਾਂ, ਇੱਕ ਇਕੱਤੀ ਹੋ ਗਿਆ, ਬਾਰਾਂ ਸੌ ਇਕੱਤੀ, ਸੋਲਾਂ ਸੌ ਇਕੱਤੀ ਹੋ ਗਿਆ, ਇੱਕ ਸੋਲਾਂ ਸੌ ਛੇ ਹੋ ਗਿਆ।
ਹੂੰ ਹਾਂਜੀ, ਹਾਂ ਬਿਲਕੁਲ,
ਜਿਹੜਾ ਇਕੱਤੀ ਹੋ ਗਿਆ ਉਹਨੂੰ ਕੱਢਣਾ ਸ਼ੁਰੂ ਕਰ ਦੇਣ ਥੋੜਾ ਥੋੜਾ,
ਕਰੀਬ ਪਝੱਤਰ ਫੁੱਟ ਨੇੜੇ ਦੋਵੇਂ ਥੱਲੇ ਰਹਿ ਗਿਆ, ਦੋਵੇਂ ਪਝੱਤਰ।
ਹਾਂ, ਇਹ ਥੋੜਾ ਥੋੜਾ ਕਾਉ ਨੂੰ ਛੱਡਣਾ ਕੱਢਣਾ ਸ਼ੁਰੂ ਕਰ ਦੇਣ।
ਹਾਂ ਬਿਲਕੁਲ, ਹਾਂ ਠੀਕ। ਹਾਂ, ਜਰਨੈਲ ਸਿੰਘ, ਪਿੰਡ ਕਿਹੜਾ ਬਾਈ?
ਜਰਨੈਲ ਸਿੰਘ ਜੀ,
ਫਤਿਹਗੜ੍ਹ ਸੋਹਰਾ ਜੀ।
ਫਤਿਹਗੜ੍ਹ ਸਭਰਾਜ। ਕੀ ਕਹਿਣਾ ਚਾਹੁੰਦੇ ਬਾਈ ਸਾਰੇ ਮਸਲੇ ਤੇ?
ਬੋਰੀਆਂ ਲੈ ਕੇ ਲੋਕੀ ਅੰਮ੍ਰਿਤਸਰ ਤੋਂ ਆਉਂਦੇ ਰਹੇ, ਉਦੋਂ ਵੀ ਦੱਸ ਦੋ ਮਾੜਾ ਜਿਹਾ ਦੂਰ ਦੂਰ ਤੱਕ ਥਾਂ ਤੋਂ ਆਉਂਦੇ ਰਹੇ ਨੇ।
ਮੈਂ ਤਾਂ ਇਹੀ ਗੱਲ ਜਿਵੇਂ ਸਰਪੰਚ ਸਾਹਿਬ ਨੇ ਸਾਰੀ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਿੱਤੀ ਆ।
ਹੂੰ
ਮੈਂ ਬੇਨਤੀ ਕਰਦਾ ਵੀ ਆਹ ਵੇਖੋ ਦਰਿਆ ਜਿਹੜਾ ਵਾ ਇਹ ਬੰਨ੍ਹ ਦੇ ਬਰਾਬਰ ਹੋਇਆ ਪਿਆ ਵਿੱਚੋਂ।
ਹਾਂਜੀ,
ਠੀਕ ਹੈ ਜੀ।
ਜਦੋਂ ਪਿਛਲੀ ਵਾਰ ਪਾਣੀ ਆਇਆ ਸੀ ਨਾ, ਉਦੋਂ ਦਰਿਆ ਤਰੀਕੇ ਨੂੰ ਸਾਫ਼ ਸੀਗਾ ਤੇ ਐਡਾ ਵੱਡਾ ਨੁਕਸਾਨ ਹੋਇਆ।
ਹੂੰ ਵੀ ਰੇਤਾ ਨਹੀਂ ਭਰੀ ਉਦੋਂ।
ਤੇ ਜੇ ਹੁਣ ਥੋੜਾ ਹੀ ਪਾਣੀ ਆ ਗਿਆ ਨਾ, ਜਿਵੇਂ ਤੁਸੀਂ ਡੈਮਾਂ ਦੀ ਗੱਲ ਕਰਦੇ ਹੋ, ਜੋ ਬਾਰਿਸ਼ ਦਾ ਪੰਜ ਚਾਰ ਦਿਨ ਹੀ ਹੋ ਜਾਵੇ ਤੇ ਜਿਹੜੇ ਡੈਮ ਭਰ ਸਕਦੇ ਆ, ਤੇ ਬਹੁਤ ਵੱਡਾ ਨੁਕਸਾਨ ਹੋਊਗਾ।
ਹੂੰ
ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਇੱਥੋਂ ਸਾਰੇ ਅਫਸਰ ਲੰਘੀ ਜਾਂਦੇ ਆ, ਉਹਨਾਂ ਨੇ ਵੇਖੋ ਆਪਦੀਆਂ ਜੇਬਾਂ ਭਰਨ ਵਾਲੀ ਗੱਲ ਆ ਵੀ ਐਂ ਦੀ ਲੰਘ ਜਾਣਾ, ਵੇਖ ਜਾਣਾ ਵਾ।
ਹੂੰ
ਆਹ ਜਿਹੜਾ ਤੁਸੀਂ ਸਾਹਮਣੇ ਵਿਖਾਓ, ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਬੰਨ੍ਹ ਦੇ ਬਰਾਬਰ ਰੇਤਾ ਹੋਈ ਪਈ ਹੈ, ਤੇ ਥੋੜਾ ਵੀ ਤਕਰੀਬਨ ਲੱਖ ਕੁ ਵੀ ਪਾਣੀ ਆ ਗਿਆ ਨਾ ਤੇ ਬੰਨ੍ਹ ਨੂੰ ਪੂਰਾ ਹੀ
ਹੂੰ ਹੂੰ
ਕਿਵੇਂ
ਖਤਰਾ ਹੋਣਾ। ਇਹ ਬੰਨ੍ਹ ਨੂੰ ਵਿੱਚੋਂ ਭਰਿਆ ਪਿਆ,
ਹਾਂ ਬਿਲਕੁਲ, ਵਿੱਚੋਂ ਤਾਂ ਦਰਿਆ ਭਰਿਆ ਪਿਆ ਇਸ ਰੇਤਾ ਨਾਲ ਭਰਿਆ।
ਲਾ
ਉਧਰਲੇ ਬੰਨੇ ਭਰਿਆ ਪਿਆ ਵਾ, ਤੇ ਬਾਕੀ ਉਸ ਬੰਨੇ ਇੱਕ ਲੰਮੀ ਨੋਚ ਨੂੰ ਵੱਜ ਗਈ ਆ, ਤੇ ਉਹਦਾ ਕਰਕੇ ਹੋਰ ਵੱਡੀ ਮਾਰ ਪੈਣੀ ਹੈ, ਫਿਰੋਜ਼ਪੁਰ ਤੱਕ ਮਾਰ ਬਾਰ ਪੈਣੀ ਆ।
ਹੂੰ
ਜਿਵੇਂ ਅੱਗੇ ਵੀਰ ਹੋਣਾਂ ਨੇ ਬੇਨਤੀ ਕੀਤੀ, ਪਿਛਲੀ ਵਾਰ ਵੀ ਅਸੀਂ ਸਾਰੀ ਸੰਗਤ ਨੇ ਪੈਸੇ ਇਕੱਠੇ ਕਰਕੇ ਤੇ ਜਿਵੇਂ ਸਰਪੰਚ ਸਾਹਿਬ ਨੇ ਵੀ ਇੱਥੇ ਅਸੀਂ ਵੱਡੀ ਪੱਧਰ ਤੇ ਸੰਗਤ ਲਾਈ, ਤਕਰੀਬਨ ਹਜ਼ਾਰ ਪੰਦਰਾਂ ਸੌ ਬੰਦਾ ਲੱਗਾ ਰਿਹਾ। ਤੇ ਇੱਥੇ ਆਇਆ ਜਿਹੜਾ ਇਹਨਾਂ ਦਾ ਨਹਿਰ ਮਹਿਕਮੇ ਦਾ ਐਕਸੀਅਨ ਸੀ ਮੇਰੇ ਖਿਆਲ ਨਾਲ ਸ਼ਾਇਦ, ਤੇ ਉਹਨੇ ਬਿਆਨ ਦਿੱਤਾ ਵੀ ਸਾਡਾ ਇੱਥੇ ਸਾਡੇ ਕਰਮਚਾਰੀ ਲੱਗੇ ਆ, ਵੀ ਫੌਜ ਲੱਗੀ, ਉਹਨਾਂ ਨੇ ਜਦ ਕਿ ਇੱਕ ਟੱਪਾ ਵੀ ਨਹੀਂ ਪਾਇਆ, ਜੋ ਕੁਝ ਕੀਤਾ ਉਹ ਸੰਗਤ ਨੇ ਕੀਤਾ।
ਹੂੰ ਹੂੰ ਹੂੰ
ਇਸ ਕਰਕੇ ਆਪਾਂ ਅਸੀਂ ਤਾਂ ਇਹੀ ਬੇਨਤੀ ਸਰਕਾਰ ਨੂੰ ਕਰਦੇ ਆ ਵੀ ਸਮਾਂ ਆਉਣ ਤੋਂ ਪਹਿਲਾਂ, ਇਹ ਨਹੀਂ ਵੀ ਜਦੋਂ ਮੌਕਾ ਆ ਜਾਵੇ ਉਹ ਆਣ ਕੇ ਤੁਸੀਂ ਗੇੜੇ ਮਾਰਨ ਡੇ ਪਓ, ਉਦੋਂ ਬੋਰੀਆਂ ਲਾਉਣ ਡੇ ਪਓ, ਕੁਝ ਨਹੀਂ ਹੋਣਾ ਉਦੋਂ।
ਹੂੰ ਹੂੰ
ਹੁਣ ਟਾਈਮ ਆ, ਪਹਿਲੀ ਗੱਲ ਤਾਂ ਇਹ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਬਾਕੀ ਅਜੇ ਵੀ ਟਾਈਮ ਆ ਕੁਛ ਨਾ ਕੁਛ ਜੇ ਕੋਈ ਕਰਨਾ।
ਹੂੰ
ਬਾਕੀ ਜਿਵੇਂ ਸਰਪੰਚ ਸਾਹਿਬ ਨੇ ਗੱਲ ਕੀਤੀ ਆ ਵੀ ਪਾਣੀ ਜਿਹੜਾ ਉਹ ਵੱਖਰਾ ਵੱਖਰਾ ਦੋਵਾਂ ਦਾ ਆਈ ਜਾਵੇ, ਇੱਥੇ ਆ ਕੇ ਕੁਦਰਤੀ ਤੌਰ ਤੇ ਦੋ ਦਰਿਆ ਇਕੱਠੇ ਹੋ ਜਾਂਦੇ ਆ, ਪਿੱਛੋਂ ਅੱਡੋ ਅੱਡ ਆਉਂਦੇ ਆ, ਪਿੱਛੋਂ ਓਨੀ ਵੱਡੀ ਮਾਰ ਨਹੀਂ ਪੈਂਦੀ, ਇੱਥੇ ਵੱਡੀ ਮਾਰ ਉਦੋਂ ਪੈਂਦੀ ਆ ਜਦੋਂ ਦੋਵੇਂ ਦਰਿਆ ਇਕੱਠੇ ਹੁੰਦੇ ਆ ਗਏ।
ਇਕੱਠੇ ਹੋਏ ਨੇ ਬਿਲਕੁਲ। ਹੂੰ
ਇਸ ਗੱਲ ਦਾ ਵੀ ਸਰਕਾਰ ਦੇ ਧਿਆਨ 'ਚ ਗੱਲ ਹੋਣੀ ਚਾਹੀਦੀ ਆ ਵੀ ਜਿਹੜਾ ਪਾਣੀ ਉਹ ਵੱਖਰਾ ਵੱਖਰਾ ਕਰਕੇ ਛੱਡਿਆ ਜਾਵੇ, ਤੇ ਜਿਹਦਾ ਕਰਕੇ ਲੋਕਾਂ ਦਾ ਕੁਝ ਨਾ ਕੁਝ ਬਚਾਅ ਹੋ ਸਕੇ, ਜਿਹੜੇ ਗਰੀਬ ਜਨਤਾ ਆਪਦੀ ਰੋਟੀ ਖਾ ਸਕੇ।
ਦੋ ਅਸੀਂ ਖੁਦ ਕਵਰੇਜ ਕੀਤੀ ਹੈਗੀ, ਵਾਕਈ ਤਿੰਨ ਤਿੰਨ ਲੱਖ ਸਾਢੇ ਤਿੰਨ ਲੱਖ ਕਿਊਸਕ ਜਿਹੜਾ ਪਾਣੀ ਵਗਦਾ ਰਿਹਾ ਹੈਗਾ। ਹੁਣ ਵੀ ਜਿਹੜੇ ਤਿੰਨਾਂ ਡੈਮਾਂ ਦੇ ਅੱਜ ਦੇ ਹਾਲਾਤ ਦੀ ਗੱਲ ਕਰਦੇ ਹਾਂ, ਸਰਪੰਚ ਸਾਹਿਬ ਨੇ ਦੱਸਿਆ ਵੀ ਕਰੀਬ ਕਰੀਬ ਪਝੱਤਰ ਫੁੱਟ ਜਿਹੜੇ ਤਿੰਨ ਜਿਹੜੇ ਡੈਮ ਹੈਗੇ ਆ, ਉਹ ਤੇ ਪਝੱਤਰ ਪਝੱਤਰ ਫੁੱਟ ਜਿਹੜੇ ਡਾਊਨ ਰਹਿ ਗਏ, ਜਿਹੜੇ ਕਹਿ ਸਕਦੇ ਵੀ ਡੇਂਜਰ ਪੋਜੀਸ਼ਨ ਜਾਂ ਦੀ ਸਮਰੱਥਾ ਜਿਹੜੀ ਪਾਣੀ ਸਾਂਭਣ ਦੀ ਹੈਗੀ ਹੈ। ਤੇ ਤੁਸੀਂ ਹੁਣ ਕੀ ਕਹਿੰਦੇ, ਖਾਸ ਕੀ ਗੱਲਬਾਤ ਰੱਖਣਾ ਚਾਹੁੰਦੇ?
ਵੀਰ ਜੀ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸਰਕਾਰ ਨੂੰ ਵੀ ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਉਹਨਾਂ ਨੇ ਭਾਖੜਾ ਡੈਮ ਛੱਡਿਆ, ਠੀਕ ਹੈ ਜੀ, ਸੱਤਵੇਂ ਮਹੀਨੇ ਦੀ ਸਤਾਰਾਂ ਤਰੀਕ ਨੂੰ ਪਾਣੀ ਛੱਡ ਕੇ ਉਦੋਂ ਤਬਾਹੀ ਲਿਆਂਦੀ।
ਹੂੰ
ਦੁਬਾਰਾ ਲੋਕਾਂ ਨੇ, ਜ਼ਿਮੀਂਦਾਰਾਂ ਨੇ ਔਖੇ ਹੋ ਕੇ ਦੁਬਾਰਾ ਫਿਰ ਪਨੀਰੀ ਦਾ ਅਰੇਂਜਮੈਂਟ ਕਰਕੇ ਮਹਿੰਗੇ ਭਾਅ ਝੋਨੇ ਲਵਾਏ, ਦੁਬਾਰਾ ਇੱਕ ਮਹੀਨਾ ਫਿਰ ਸਾਂਭੇ, ਅੱਠਵੇਂ ਮਹੀਨੇ ਬਾਅਦ ਚ ਬਿਆਸ ਦਰਿਆ ਦਾ ਪਾਣੀ ਛੱਡਤਾ ਤਿੰਨ ਲੱਖ, ਤੇ ਉਧਰੋਂ ਬਿਆਸ ਦਾ ਛੱਡਤਾ, ਉਧਰੋਂ ਸਤਲੁਜ ਦਾ ਛੱਡਤਾ, ਚਾਰ ਲੱਖ ਉਸ ਪਾਣੀ ਦੇ ਇਥੋਂ ਹੈਡ ਤੋਂ ਡਾਊਨ ਵਗਿਆ ਤੇ ਦੁਬਾਰਾ ਫਿਰ ਨੁਕਸਾਨ, ਦੋ ਦੋ ਵਾਰੀ ਜ਼ਿਮੀਂਦਾਰਾਂ ਨੇ ਨੁਕਸਾਨ ਭੁਗਤਿਆ।
ਹੂੰ ਹੂੰ ਬਿਲਕੁਲ। ਹੂੰ ਮੇ- ਮੇਰੇ ਖਿਆਲ ਮੇਰੇ ਖਿਆਲ ਤਿੰਨ ਤਿੰਨ ਚਾਰ ਚਾਰ ਵਾਰੀ ਲਗਾਤਾਰ ਜਿਹੜੇ ਨੇੜੇ ਕੋਈ ਇਲਾਕੇ ਹਰ ਟੀਮ 'ਚ।
ਹਾਂ, ਰੂਟੀਨ 'ਚ ਹੀ ਦੋ ਦੋ ਵਾਰੀ ਝੋਨਾ ਲਾ ਕੇ ਦੋ ਦੋ ਵਾਰੀ ਖਰਾਬ ਕੀਤਾ। ਠੀਕ ਹੈ ਜੀ।
ਹੂੰ
ਨਾ ਉਹਦਾ ਅੱਜ ਤਾਈਂ ਹਰਜਾਨਾ ਇੱਕ ਰੁਪਿਆ ਵੀ, ਉਹ ਕੁਕੜੀ ਮੁਰਗੀ ਦਾ ਦੱਸਦੇ ਇੱਕ ਰੁਪਈਆ ਨਹੀਂ ਮਿਲਿਆ, ਪੈਂਹਠ ਸੌ ਉਹ ਵੀ ਨਹੀਂ ਮਿਲਿਆ, ਲੇਬਰ ਵੀ ਨਹੀਂ ਮਿਲੀ, ਹੋਰ ਤਾਂ ਮਿਲਣਾ ਕੀ ਆ, ਹਜੇ ਤਾਈਂ ਜ਼ਮੀਨਾਂ ਹੁਣ ਤਾਈਂ ਜਾ ਕੇ ਸੈੱਟ ਕੀਤੀਆਂ।
ਹੂੰ ਆ ਪੈਂਹਠ ਸੌ ਦੱਸਦੇ ਸੀ, ਉਹ ਵੀ ਨਹੀਂ ਮਿਲੇ। ਹੂੰ ਬਿਲਕੁਲ।
ਜੇ ਹੁਣ ਦੁਬਾਰਾ ਫਿਰ ਦੋਵਾਂ ਦਰਿਆਵਾਂ ਦਾ ਇਕੱਠਾ ਪਾਣੀ ਛੱਡਿਆ ਜਾਂਦਾ ਤੇ ਫਿਰ ਉਹੀ ਨੁਕਸਾਨ ਆਈ।
ਹੂੰ
ਇਸ ਸਰਕਾਰ ਦਾ ਇੱਕ ਵੀ ਪੈਸੇ ਦਾ ਇੱਧਰ ਧਿਆਨ ਹੀ ਹੈ ਨਹੀਂ ਦਰਿਆ ਵੱਲ, ਜੋ ਚਾਰ ਸਾਲ ਹੋ ਗਏ।
ਹੂੰ ਹੂੰ
ਇਹ ਤਾਂ ਕਾਂਗਰਸ ਸਰਕਾਰ ਦੀ ਜਿੰਨੀ ਕੁ ਬਦੌਲਤ ਆ ਵੀ ਜਿਹੜੀ ਆ ਬੰਨ੍ਹ ਦੇ ਉੱਤੇ ਸੜਕ ਬਣ ਚੁੱਕੀ ਆ ਤੇ ਇਹਦੀ ਥੋੜੀ ਮਜ਼ਬੂਤੀ ਹੋ ਗਈ ਆ ਜੀ।
ਹੂੰ ਬਿਲਕੁਲ, ਹਾਂ ਬਿਲਕੁਲ।
ਉਹਦਾ ਸਰਦਾਰ ਇੰਦਰਜੀਤ ਸਿੰਘ ਸਾਬਕਾ ਮੰਤਰੀ ਜੀਰਾ ਤੇ ਉਹਨਾਂ ਦਾ ਬੇਟਾ ਸਰਦਾਰ ਕੁਲਬੀਰ ਸਿੰਘ ਜੀਰਾ ਐਮਐਲਏ ਰਹੇ, ਉਹਨਾਂ ਦੀ ਬਦੌਲਤ ਆ ਵੀ ਇਹ ਜਿਹੜੀ ਬੰਨ੍ਹ ਤੇ ਸੜਕ ਬਣ ਗਈ ਆ ਜੀ, ਤੇ ਜਿਹੜਾ ਬਚਾਅ ਫਿਰੋਜ਼ਪੁਰ ਏਰੀਆ ਨੂੰ ਬੰਨ੍ਹ ਟੁੱਟਣ ਤੋਂ ਵੀ ਬੰਨ੍ਹ ਮਜ਼ਬੂਤ ਹੋ ਗਿਆ।
ਹੂੰ
ਪਰ ਜਿਹੜਾ ਬੰਨ੍ਹ ਤੋਂ ਅੰਦਰ ਰਕਬਾ ਜ਼ਿਮੀਂਦਾਰਾਂ ਦਾ, ਉਹ ਕੀ ਕਰਨਗੇ?
ਹੂੰ
ਉਹ ਤਾਂ ਰੋਜ਼ ਮਰਦੇ ਆ ਨਾ ਹਰ ਸਾਲ।
ਬਿਲਕੁਲ।
ਤੇ ਇਹਦਾ ਸਰਕਾਰ ਕਿ ਕਿੱਥੇ ਧਿਆਨ ਦੇ ਰਹੀ ਆ? ਇਸ ਕਰਕੇ ਬੇਨਤੀ ਆ ਸਰਕਾਰ ਨੂੰ ਵੀ ਇਹਦਾ ਪਹਿਲੋਂ ਹੀ ਧਿਆਨ ਦਿੱਤਾ ਜਾਵੇ, ਪਾਣੀ ਓਨਾ ਕੁ ਛੱਡਿਆ ਜਾਵੇ ਜਿੰਨਾ ਕਿ ਦਰਿਆ ਦੀ ਸਮਰੱਥਾ।
ਹੂੰ ਠੀਕ ਹੈ ਭਾਈ, ਧੰਨਵਾਦ।
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇਹ ਤੁਸੀਂ ਦੇਖ ਸਕਦੇ ਹੋ ਦਰਿਆ ਜਿਹੜਾ ਹੈਗਾ ਇੱਥੋਂ ਹਰੀਕੇ ਹੈਡਵਰਕਸ
ਪੱਤਰਕਾਰ ਸਾਹਿਬ, ਲਿਆ ਗਾਂਵ ਖਾਓ, ਅੱਟਿਆ ਪਿਆ ਦਰਿਆ ਸਾਰਾ, ਪੰਜ ਕਦਮ ਦੇ ਯੋਗ ਨਹੀਂ ਹੈਗਾ।
ਹਾਂ ਹਰੀਕੇ ਹੈਡਵਰਕਸ ਜਿਹੜਾ ਹੈਗਾ ਕਰੀਬ ਕਰੀਬ ਇੱਥੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਹੈਗਾ। ਤੇ ਇਹ ਜਿਹੜਾ ਦੂਸਰੀ ਸਾਈਡ ਹੈਗੀ ਜਿਹੜੀ ਇਧਰਲੀ ਸਾਈਡ ਤੇ, ਉਹ ਸਾਰਾ ਫਿਰੋਜ਼ਪੁਰ ਦਾ ਕਹਿ ਸਕਦੇ ਹਾਂ, ਫਿਰੋਜ਼ਪੁਰ ਦਾ ਰਕਬਾ ਹੈਗਾ ਜਾਂ ਫਿਰੋਜ਼ਪੁਰ ਵਾਲੀ ਸਾਈਡ ਤੇ ਜਿਹੜਾ ਇਹ ਲੋਕੇਸ਼ਨ ਹੈਗੀ ਹੈ। ਹੁਣ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਦਰਿਆ ਦੇ ਵਿੱਚ ਰੇਤਾ ਭਰੀ ਹੋਈ ਹੈ। ਹਾਲਾਂਕਿ ਇੰਜ ਲੱਗ ਰਿਹਾ ਵੀ ਜਿਵੇਂ ਤਸਵੀਰਾਂ ਤੋਂ ਇੰਜ ਲੱਗ ਰਿਹਾ ਵੀ ਕਿਤੇ ਬੇਸ਼ੱਕ ਦੀ ਮਾਲਕੀ ਜ਼ਮੀਨਾਂ ਹੈਗੀਆਂ, ਲੇਕਿਨ ਸਾਰੇ ਦਰਿਆ ਦੇ ਵਿੱਚ ਜਿਹੜਾ ਆਪਣਾ ਰੇਤਾ ਦੇ ਨਾਲ ਭਰਿਆ ਹੋਇਆ, ਕੋਈ ਜਿਹੜਾ ਦਰਿਆ ਦੀ ਜਿਹੜੀ ਖਾਲ ਖਲਾਈ ਨਹੀਂ ਕੀਤੀ ਗਈ, ਸਾਂਭ ਨਹੀਂ ਕੀਤੀ ਗਈ। ਨੋਕਾਂ ਵੀ ਤੁਹਾਨੂੰ, ਨੋਚਾਂ ਵੀ ਜਿਹੜੀ ਤੁਹਾਨੂੰ ਦਿਖਾ ਦਿੰਦੇ ਜਿਹੜੇ ਅਠਾਸੀ ਵੇਲੇ ਜਾਂ ਉਸ ਤੋਂ ਬਾਅਦ ਜਿਹੜੀਆਂ ਬੰਨੇ ਗਈਆਂ ਥੋੜੀਆਂ ਵਾਲੀਆਂ। ਸੋ ਤਸਵੀਰਾਂ ਤੁਹਾਨੂੰ ਇਹ ਜਿਹੜੀਆਂ ਅਸੀਂ ਵਿਖਾਈਆਂ ਨੇ ਗੱਟਾ ਬਾਦਸ਼ਾਹ ਦੇ ਪਿੰਡ ਦੀ ਹੱਦ ਤੋਂ ਜਿਹੜਾ ਸਤਲੁਜ ਦਰਿਆ ਵਾਲੀ ਸਾਈਡ ਤੇ ਬੰਨ ਬੰਨਿਆ, ਸੋ ਤਸਵੀਰਾਂ ਵਿਖਾਈਆਂ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈਗਾ? ਅਸੀਂ ਕਿਉਂਕਿ ਲੋਕਾਂ ਦੇ ਦਰਦ ਜੋ ਇਹ ਕਿਸਾਨਾਂ ਮਜ਼ਦੂਰਾਂ ਦੇ ਸਾਡੇ ਦਰਦ ਹੈਗੇ ਆ, ਇਹ ਦਰਿਆਈ ਇਲਾਕਿਆਂ ਦੇ ਜਿਹੜੇ ਸਤਲੁਜ ਦੇ ਵਿੱਚ ਜਿਹੜੇ ਹੈਗੀਆਂ ਜ਼ਮੀਨਾਂ ਹੈਗੀਆਂ, ਉਹਨਾਂ ਦੇ ਹਾਲਾਤ ਤੁਹਾਨੂੰ ਵਿਖਾਇਆ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਹਾਡਾ ਆਪਣਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।